ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡਾ ਯਾਨੀ ਸੁਨੇਹਾ ਆ ਗਿਆ ਖੁਸ਼ਖਬਰੀ ਦਾ। ਰੱਬ ਨੇ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਦਰਅਸਲ ਉਹ ਸੱਚ ਹੋ ਚੁੱਕੀ ਹੈ। ਕਿਹੜੀ ਗੱਲ ਹੈ? ਜਿਹੜਾ ਕਿ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ। ਸਰਕਾਰ ਦਰਅਸਲ ਡਰ ਚੁੱਕੀ ਹੈ ਪੰਜਾਬ ਦੀ। ਅੰਮ੍ਰਿਤਪਾਲ ਸਿੰਘ ਤੇ ਜਿਹੜਾ UAPA ਲਾਇਆ ਸੀ, ਉਹਨੂੰ ਲੈ ਕੇ ਉਸੇ ਦੇ ਹੀ ਰਿਲੇਟਡ ਔਰ ਜਿਹੜਾ ਨਵਾਂ ਇੱਕ ਰਿਹਾਈ ਦੀ ਮੀਟਿੰਗ ਹੋਣ ਜਾ ਰਹੀ ਹੈ ਮਾਘੀ ਮੇਲੇ ਤੇ ਕੱਲ੍ਹ ਨੂੰ 14 ਜਨਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ ਬਹੁਤ ਵੱਡੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਤਾਂ ਹੁਣ ਪੰਜਾਬ ਦੇ ਉਹਨਾਂ ਵਾਸੀਆਂ ਨੂੰ ਜਿਹੜੇ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੀ ਜਾਨ ਤੋਂ ਚਾਹੁੰਦੇ ਨੇ, ਤਹਿ ਦਿਲੋਂ ਪਿਆਰ ਕਰਦੇ ਨੇ ਔਰ ਖਡੂਰ ਸਾਹਿਬ ਤੋਂ ਜਿਨ੍ਹਾਂ ਲੋਕਾਂ ਦੀਆਂ ਅੱਖਾਂ ਪੱਕ ਗਈਆਂ ਨੇ ਕਿ ਸਾਡਾ ਐਮਪੀ ਸਾਨੂੰ ਜਿਹੜਾ ਕਿ 3-4 ਕਰੋੜ ਰੁਪਏ ਦਾ ਫੰਡ ਮਿਲਦਾ ਐਮਪੀ ਨੂੰ, ਉਹ ਸਾਡਾ ਜਿਹੜਾ ਵਿਕਾਸ ਕਰਾਉਣਾ ਸੀ ਉਹ ਵੀ ਨਹੀਂ ਕਰਵਾ ਸਕਦਾ। ਤਾਂ ਦਰਅਸਲ ਹੁਣ ਪੰਜਾਬ ਦੇ ਵਿੱਚ ਮੂਵਮੈਂਟ ਜਿਹੜੀ ਹੈ ਕਿ ਤੇਜ਼ ਹੋ ਚੁੱਕੀ ਹੈ। ਮੈਂ ਤੁਹਾਨੂੰ ਇੱਕ ਉਸੇ ਦੇ ਵਕੀਲ ਦੇ ਮੂੰਹੋਂ ਵੀਡੀਓ ਸੁਣਾਉਣ ਜਾ ਰਿਹਾ। ਤਾਂ ਇਮਾਨ ਸਿੰਘ ਖਾਰਾ ਨੇ ਕਿਹੜੇ ਬਿਆਨ ਦਿੱਤੇ ਨੇ ਜਿਹੜੀ ਸਰਕਾਰ ਡਰ ਚੁੱਕੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੋਂ, ਕਿਉਂਕਿ ਰਿਹਾਈ ਨੂੰ ਲੈ ਕੇ ਮੀਟਿੰਗ ਹੋਵੇ, ਉਹ ਵੀ ਬਹੁਤ ਵੱਡੇ ਹਾਈ ਲੈਵਲ ਤੇ, ਔਰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਹੈ ਤਾਂ ਉਹਨੂੰ ਲੈ ਕੇ ਜਿਹੜਾ ਕਿ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਉਹਦੀ ਦਰਅਸਲ ਨੀਂਦ ਉਡਾ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਇਹ ਸੁਨੇਹੇ ਨੇ। ਔਰ ਜਿੰਨੇ ਮੈਂ ਤੁਹਾਨੂੰ ਪਹਿਲਾਂ ਹੀ ਅਪੀਲ ਕਰਦਾ, ਤੁਸੀਂ ਭਾਈ ਅੰਮ੍ਰਿਤਪਾਲ ਨੂੰ ਜਿੰਨੇ ਲੋਕ ਸਪੋਰਟ ਵਿੱਚੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅੰਮ੍ਰਿਤਪਾਲ ਸੱਚਾਈ ਦੇ ਨਾਲ ਖੜਦਾ ਹੈ, ਪੰਜਾਬ ਦੀ ਨੌਜਵਾਨੀ ਨੂੰ ਬਹੁਤ ਹੀ ਵੱਡੇ ਪੱਧਰ ਤੇ ਉਹਦਾ ਫਾਇਦਾ ਸੀ। ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਨਾ ਉੱਜੜਨ, ਇਸ ਕਰਕੇ ਪੰਜਾਬ ਮੰਗ ਕਰਦਾ ਭਾਈ ਅੰਮ੍ਰਿਤਪਾਲ ਸਿੰਘ ਦੀ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਜ਼ਿਲ੍ਹਾ ਪੁਲਿਸ ਕੋਟਕਪੂਰਾ ਵੱਲੋਂ ਸਾਂਸਦ ਅੰਮ੍ਰਿਤਪਾਲ ਸਿੰਘ ਉੱਤੇ UAPA ਲਗਾਇਆ ਗਿਆ ਹੈ। ਹਾਲਾਂਕਿ ਦੱਸ ਦਈਏ ਕਿ NSA ਜਿਹੜਾ ਦੂਜੀ ਵਾਰ ਲੱਗਿਆ ਸੀ, ਉਹਦਾ ਸਮਾਂ ਹੁਣ ਖਤਮ ਹੋਣ ਵਾਲਾ ਹੈ, ਲੇਕਿਨ ਉਸ ਤੋਂ ਪਹਿਲਾਂ ਇਹ UAPA ਲਗਾਇਆ ਗਿਆ ਹੈ। ਆਖਿਰ ਕੀ ਕਹਿਣਾ ਇਸ ਬਾਰੇ ਜਿਹੜੇ ਉਹਨਾਂ ਦੇ ਐਡਵੋਕੇਟ ਹੈ ਇਮਾਨ ਸਿੰਘ ਖਾਰਾ ਜੀ, ਉਹਨਾਂ ਤੋਂ ਪੁੱਛਦੇ ਆ। ਜਿਸ ਤਰੀਕੇ ਨਾਲ ਖਾਰਾ ਸਾਹਿਬ ਆਪਾਂ ਦੇਖ ਰਹੇ ਹਾਂ ਕਿ NSA ਦੇ ਨੂੰ ਲੈ ਕੇ ਮੈਟਰ ਵੀ ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਦੂਜੇ ਦਾ ਟੈਨਿਓਰ ਖਤਮ ਵੀ ਹੋਣ ਵਾਲਾ ਹੈ, ਹੁਣ UAPA ਲੱਗਣਾ, ਕੀ ਦੇਖਦੇ ਹੋ?
ਦੇਖੋ ਜੀ, ਇੱਕ ਸਰਾਸਰ ਮੈਂ ਕਹੂੰਗਾ ਇੱਕ ਸਿਆਸੀ ਰੰਜਿਸ਼ ਹੈ, ਇੱਕ ਪੋਲੀਟੀਕਲ ਸਟੰਟ ਹੈ ਜੀ। ਉਸ ਤੋਂ ਵੀ ਵੱਧ ਕੇ ਮੈਂ ਕਹੂੰਗਾ ਆਮ ਆਦਮੀ ਪਾਰਟੀ ਦਾ ਇੱਕ ਪੋਲੀਟੀਕਲ ਕਨਸਪੀਰੇਸੀ ਹੈ, ਜੋ ਇੱਕ 14 ਜਨਵਰੀ ਨੂੰ ਜੋ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਜੋ ਇੱਕ ਵਿਸ਼ਾਲ ਇਕੱਠ ਹੋਣ ਜਾ ਰਿਹਾ, ਜਿਸ ਦੇ ਵਿੱਚ ਇੱਕ ਪੋਲੀਟੀਕਲ ਪਾਰਟੀ ਜੋ ਹੈਗੀ ਹੈ, ਜੋ ਅਨਾਉਂਸ ਕਰਨੀ ਹੈ, ਜਿਸ ਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ, ਉੱਥੇ ਵੀ ਜੋ ਲੋਕ ਨੇ ਉਹ ਬਹੁਤ ਜ਼ਿਆਦਾ ਖੌਫਜ਼ਦਾ ਹੋ ਜਾਣ, ਉਹ ਡਰ ਜਾਣ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਤਾਂ ਯੂਏਪੀਏ ਲੱਗ ਗਈ ਜੀ, ਹੁਣ ਆਹ ਹੋ ਜਾਣਾ, ਉਹ ਹੋ ਜਾਣਾ ਹੈ। ਤਾਂ ਇੱਕ ਆਵਾਮ ਦੇ ਵਿੱਚ ਇੱਕ ਖੌਫ ਦਾ ਮਾਹੌਲ ਹੋ ਜੇ, ਤਾਂ ਕਿ ਮੈਂ ਕਹੂੰਗਾ ਇਹ ਜੋ ਲੱਗੀ ਹੈ ਯੂਏਪੀਏ, ਕਿਉਂਕਿ ਇੱਕ ਜਾਇਜ਼ ਜਿਹੀ ਗੱਲ ਹੈ ਜੀ। ਤੇ ਦੇਖੋ, ਇਹਨਾਂ ਦੋਵਾਂ ਦੀਆਂ ਸਜ਼ਾਵਾਂ ਪਹਿਲਾਂ ਹੀ ਯੂਏਪੀਏ ਨਾਲੋਂ ਵੱਧ ਨੇ, ਜੋ ਯੂਏਪੀਏ ਵਿੱਚ ਸਜ਼ਾ ਦਿੱਤੀ ਜਾ ਸਕਦੀ ਹੈ। ਤਾਂ ਮੈਂ ਸਮਝ
ਵੀਡੀਓ ਲੰਬੀ ਹੈ ਦਰਅਸਲ ਬਹੁਤ ਜ਼ਿਆਦਾ, ਔਰ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਐਲਾਨ ਇਮਾਨ ਸਿੰਘ ਖਾਰਾ ਦੇ ਮੂੰਹੋਂ ਰਿਹਾਈ ਦੀ ਜਿਹੜੀ ਗੱਲ ਸੁਣੀ ਹੈ, ਰਿਹਾਈ ਦਾ ਜਿਹੜਾ ਪਲਾਨ ਹੈ ਉਹ ਦਰਅਸਲ ਕੱਲ ਯਾਨੀ 14 ਤਰੀਕ ਨੂੰ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਬਹੁਤ ਵਿਸ਼ਾਲ ਇਕੱਠ ਹੋਣ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਇਕੱਠਾ ਹੋਣ ਜਾ ਰਿਹਾ। ਤਾਂ ਹੁਣ ਤੁਹਾਡਾ ਕੀ ਵਿਚਾਰ ਹੈ, ਇਹ ਵੀ ਤੁਸੀਂ ਜ਼ਰੂਰ ਲਿਖਿਓ, ਕਿਉਂਕਿ ਪੰਜਾਬ ਨਹੀਂ, ਕਿਉਂਕਿ ਕੱਲੀਆਂ ਮਾਵਾਂ ਨੂੰ ਪੁੱਛੋ ਉਹਨਾਂ ਨੂੰ ਜਿਹੜੀਆਂ ਆਪਦੇ ਪੁੱਤਾਂ ਦੀਆਂ ਜਾਨਾਂ ਗਵਾ ਚੁੱਕੀਆਂ ਨੇ। ਮੈਂ ਤੁਹਾਨੂੰ ਪੰਜਾਬੀਓ ਅਕਸਰ ਕਹਿੰਦਾ ਹੁੰਦਾ ਸੀ ਕਿ ਸਾਡਾ ਪੰਜਾਬ, ਅੱਧਾ ਪੌਣਾ ਪੰਜਾਬ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਚਿੱਟੇ ਦੀ ਭੇਟ ਚੜ੍ਹ ਗਿਆ, ਤੇ ਇਹ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ। ਕਿਉਂ? ਕਿਉਂਕਿ ਤੁਸੀਂ ਬੀਤੇ ਦਿਨ ਹੀ ਦੇਖਿਆ ਹੋਣਾ ਕਿ ਜਿਹੜੇ ਚਿੱਟੇ ਦੀ ਭੇਟ ਚੜ੍ਹੇ ਨੇ ਉਹ ਤਾਂ ਇੱਕ ਅੱਡ ਗੱਲ ਹੈ, ਪਰ ਜਿਹੜਾ ਦਾਨ ਸਿੰਘ ਵਾਲੇ ਦੇ ਵਿੱਚ ਹੁੰਦਾ, ਉਹ ਵੀ ਚਿੱਟੇ ਦੀ ਵਜ੍ਹਾ ਦੇ ਨਾਲ ਹੁੰਦਾ। ਅੱਠ ਘਰਾਂ ਦੇ ਵਿੱਚ ਕੀ ਕੁਝ ਹੋਇਆ ਉਹ ਤੁਸੀਂ ਦੇਖਿਆ। ਔਰ ਹੁਣ ਸੀਐਮ ਭਗਵੰਤ ਮਾਨ ਦਰਅਸਲ ਅੰਦਰੋਂ ਵੀ ਹਿੱਲ ਚੁੱਕੇ ਨੇ। ਅੰਮ੍ਰਿਤਪਾਲ ਸਿੰਘ ਦਾ ਰੁਤਬਾ ਬਿਨਾਂ ਜਿੱਤੇ ਇੱਕ ਮੁੱਖ ਮੰਤਰੀ ਜਿੰਨਾ, ਤੇ ਫਿਰ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲਣੀ ਇੱਕ ਸੰਭਵ ਹੈ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਵੇਖ ਕੇ ਉਹਦਾ ਹੁਣ ਡਰ ਦਾ ਜਿਹੜਾ ਭੈ ਹੈ, ਜਿਹੜਾ ਮਾਹੌਲ ਹੈ, ਉਹਦੀਆਂ ਗੱਲਾਂ ਤੋਂ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਡਰਨਾ ਬਣਦਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਦਰਅਸਲ ਹੁਣ ਭੈ ਹੋਣਾ ਸ਼ੁਰੂ ਹੋ ਗਿਆ। ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਚਾਰੇ ਕੋਨਿਆਂ ਚੋਂ ਆਵਾਜ਼ ਉੱਠ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਉਣਾ ਚਾਹੀਦਾ। ਪੰਜਾਬ ਦੀਆਂ ਮਾਵਾਂ ਨੂੰ ਉਡੀਕ ਹੈ। ਜਿੰਨੇ ਨੌਜਵਾਨ ਭੇਟ ਚੜ੍ਹ ਗਏ ਨੇ ਚਿੱਟੇ ਦੀ, ਉਹ ਤਾਂ ਨਹੀਂ ਵਾਪਸ ਆ ਸਕਦੇ, ਪਰ ਜਿਹੜਾ ਕਿ ਆਉਣ ਵਾਲੀ ਜਵਾਨੀ ਹੈ ਪੰਜਾਬ ਦੀ, ਉਹਨਾਂ ਨੂੰ ਕਿਤੇ ਸਿੱਖੀ ਦੇ ਜਿਹੜਾ ਕਿ ਝੰਡੇ ਥੱਲੇ ਕਰਕੇ ਉਹਨਾਂ ਦੀ ਜ਼ਿੰਦਗੀ ਬਚਾਉਣ ਦਾ ਕੰਮ ਕਰੂ ਭਾਈ ਅੰਮ੍ਰਿਤਪਾਲ ਸਿੰਘ। ਪੂਰੀ ਟੀਮ, ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਟੀਮ ਇਸੇ ਕੰਮ ਨੂੰ ਹੀ ਲੀਡ ਕਰ ਰਹੀ ਸੀ। ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ, ਇਹ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜਨ ਤੇ ਲੱਗਿਆ ਹੋਇਆ। ਗੁੱਸੇ ਵਾਲੀ ਗੱਲ ਨਹੀਂ ਪੰਜਾਬੀਓ, ਸੱਚ ਹੈ ਗੱਲ।
ਹਰ ਦਿਨ ਇੱਕ ਨਾ ਇੱਕ ਨੌਜਵਾਨ ਦੀ ਲਾਸ਼ ਸੜਕਾਂ ਤੇ ਪਈ ਹੁੰਦੀ ਹੈ, ਵੱਡੇ ਵੱਡੇ ਧਰਨੇ ਲਾਏ ਜਾਂਦੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਆਰਾਮ ਨਾਲ ਦੇਖ ਰਿਹਾ ਹੁੰਦਾ ਕਿ ਇਹ ਮੇਰੇ ਹੀ ਚਲਾਇਆ ਹੋਇਆ, ਮੈਂ ਇਹ ਤੇ ਕਿਵੇਂ ਐਕਸ਼ਨ ਲਵਾਂ। ਮਜਬੂਰੀ ਆ ਉਹਦੀ, ਕਿਉਂ? ਕਿਉਂਕਿ ਉਸੇ ਦਾ ਚਲਾਇਆ ਹੋਇਆ ਕੰਮ ਆ ਜਿਹੜਾ, ਉਹਦੇ ਤੇ ਮੁੱਖ ਮੰਤਰੀ ਐਕਸ਼ਨ ਨਹੀਂ ਲੈ ਸਕਦਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਮੇਰਾ ਵੀਰ ਅਪੀਲ ਹੈ, ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ। ਹਕੀਕਤ ਦੇ ਵਿੱਚ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ ਸਾਨੂੰ, ਕੱਲਾ ਸੁਣਨਾ ਨਹੀਂ, ਇਹਨਾਂ ਨੂੰ ਸਮਝਣਾ ਵੀ ਆਪਾਂ ਸਾਰਿਆਂ ਨੇ ਕਿ ਜਿਹੜਾ ਪੰਜਾਬ ਹੈ ਉਹ ਦਲਦਲ ਦੇ ਵਿੱਚ ਧੱਕਿਆ, ਜਿੱਥੋਂ ਨਾ ਤਾਂ ਉਹ ਹਿੱਲ ਸਕਦਾ ਤੇ ਨਾ ਬਾਹਰ ਨਿਕਲ ਸਕਦਾ। ਤੇ ਜੇਕਰ ਕੋਈ ਕੱਢਣ ਵਾਲੀ ਚੀਜ਼ ਹੈ ਤੇ ਉਹ ਸਾਡੇ ਨੌਜਵਾਨ ਨੇ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਮਾੜਾ ਕੀਤਾ ਕਿਸੇ ਦੇ ਘਰ ਦਾ? ਇਹ ਗੱਲ ਕੋਈ ਪੰਜਾਬ ਦੇ ਵਿੱਚੋਂ ਸਾਬਤ ਕਰਕੇ ਦਿਖਾਵੇ ਸਿਵਾਏ ਸਰਕਾਰ ਤੋਂ। ਸਰਕਾਰ ਵੀ ਧੱਕੇ ਦੇ ਨਾਲ ਲਾਉਂਦੀ ਹੈ ਐਨਐਸਏ, ਫਿਰ ਯੂਏਪੀਏ ਲੱਗ ਜਾਂਦਾ, ਕਦੇ ਪਰਿਵਾਰ ਨੂੰ ਤੰਗ ਕਰਦੀ ਹੈ। ਇਹ ਅਕਸਰ ਤੁਸੀਂ ਹਰ ਨਵੇਂ ਦਿਨ ਆਏ ਦਿਨ ਦੇਖਦੇ ਹੋ। ਤਾਂ ਹੁਣ ਵੱਡੇ ਪੱਧਰ ਤੇ ਅਪੀਲ ਆ, ਭਾਈ Amritpal Singh ਦਾ ਕੱਲ ਨੂੰ ਇਕੱਠ ਹੋਣ ਜਾ ਰਿਹਾ ਮੁਕਤਸਰ ਸਾਹਿਬ ਬਠਿੰਡਾ ਰੋਡ ਦੇ ਉੱਤੇ ਹੈ। ਕਈ ਭੈਣ ਭਰਾ ਨਹੀਂ ਵੀ ਜਾਣਦੇ ਹੁੰਦੇ, ਦੂਰੋਂ ਹੁੰਦੇ ਨੇ, ਪਰ ਮੇਰੇ ਵੱਲੋਂ ਅਪੀਲ ਸੀ ਜਿਹੜੀ ਉਹ ਮੈਂ ਤੁਹਾਨੂੰ ਕਰ ਦਿੱਤੀ ਹੈ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਧਮਾਕੇਦਾਰ ਮੈਂ ਫਿਰ ਤੋਂ ਅੰਮ੍ਰਿਤਪਾਲ ਤੇ ਪਾਉਣ ਜਾ ਰਿਹਾ, ਜਿਹੜਾ ਕਿ ਬੜਾ ਹੀ ਧਮਾਕੇਦਾਰ ਅਪਡੇਟ ਹੋਣੀ ਹੈ। ਤਾਂ ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰਨ।